ਭੈਣ ਕੱਪੜੇ ਸਿਉਂ ਕੇ ਆਪਣਾ ਪਰਿਵਾਰ ਚਲਾਉਂਦੀ ਸੀ, ਤਾਂ ਉਹ ਕੱਪੜੇ ਵਾਲੀ ਮਸ਼ੀਨ ਤੁਸੀਂ ਦੇਖ ਸਕਦੇ ਹੋ ਸਵਾਹ ਹੋ ਗਈ ਹੈ।
ਕੁਛ ਨਹੀਂ ਪਤਾ ਲੱਗਿਆ ਹੈਗਾ, ਜੋ ਵੀ ਹੋਇਆ ਗੁਆਂਢੀਆਂ ਨੇ ਦੱਸਿਆ ਜੀ 2:45 ਵਜੇ ਇਹ ਤੁਹਾਡੇ ਘਰ 'ਚ ਉੱਪਰ ਅੱਗ ਆ ਰਹੀ ਹੈ।
ਜੀ।
ਅਸੀਂ ਜਦ ਆ ਕੇ ਦੇਖਿਆ ਤਾਂ ਸਾਰਾ ਮੱਚ ਚੁੱਕਿਆ ਤੇ ਫਿਰ ਇਹਨਾਂ ਨੇ ਸਾਰਿਆਂ ਨੇ ਰਲ ਕੇ ਅੱਗ ਬੁਝਾਈ ਹੈ ਜੀ।
ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਮਦਦ ਕਰੀ ਜਾਵੇ, ਮੇਰੀ ਭੈਣ ਦੀ ਜਿੰਨੀ ਹੋ ਸਕਦੀ।
ਜੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀਰ ਨੇ ਜਿਹੜੇ ਉਹ ਭਾਵੁਕ ਹੋ ਗਏ ਨੇ।
ਬਸ ਜੀ ਜੋ ਮਦਦ ਪਿੰਡ ਦੇ ਕਰ ਦੇਣ ਜਾਂ ਰਿਸ਼ਤੇਦਾਰ ਭੈਣ ਭਾਈ ਕਰਦੇ ਨੇ ਜੀ, ਉਹਨਾਂ ਨਾਲ ਗੁਜ਼ਾਰਾ ਕਰਦੇ ਹਾਂ ਅਸੀਂ।
ਜਾਂ ਕੱਪੜੇ ਸਿਉਂ ਕੇ ਕਰਦੇ ਸੀ।
ਹਾਂਜੀ, ਇਹ ਵਿਧਵਾ ਪੈਨਸ਼ਨ ਹੈ ਬੇਟੇ ਦੀ ਹੈ।
ਪਹਿਲਾਂ ਜੀ ਸਹੁਰਾ ਵੀ ਇਸਤਰੀ ਪੂਰੇ ਹੋਏ, ਬਿਮਾਰ ਤੇ ਜੀ, ਉਹ ਵੀ ਮੰਜੇ ਤੇ ਹੀ ਤੇ ਜੀ।
ਜੀ।
ਅੱਛਾ, ਉਹ ਵੀ 2 ਸਾਲ ਪਏ ਰਹੇ ਜੀ, ਘਰ ਵਾਲੇ ਵੀ ਇਸਕੇ।
ਜੀ, ਨੇ ਬੱਚਾ ਵੀ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਕੀ ਨਾਮ ਆ ਤੇਰਾ?
ਵਰਦਾਨ ਸ਼ਰਮਾ।
ਤਾਂ ਕੀ ਮੰਗ ਕਰਦਾ?
ਘੱਟ ਹੈ ਗਈ।
ਜੀ, ਤਾਂ ਤੁਸੀਂ ਦੇਖੋ ਕਿ ਬੱਚਾ ਹੈ, ਹਲੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈ ਕਿ।
ਜਦ ਰੌਲਾ ਜਿਹਾ ਪਿਆ ਕੋਠੇ ਪਰ, ਫਿਰ ਰੌਲਾ ਜਿਹਾ ਪਿਆ, ਫਿਰ ਮੈਂ ਰੌਲਾ ਪਾਇਆ ਵੀ ਮੇਰੇ ਬੱਚਿਆਂ ਨੂੰ ਬਚਾ ਲਓ, ਮੇਰੇ ਬੱਚਿਆਂ ਨੂੰ ਬਚਾ ਲਓ।
ਜੀ। ਜੀ। ਜੀ।
ਮੈਂ ਤਾਂ ਰੌਲਾ ਪਾਇਆ, ਫਿਰ ਇਹ ਸਭ ਆ ਕੇ ਪਾਣੀ ਪੂਣੀ ਪਾ ਕੇ ਅੱਗ ਬੁਝਾਈ ਇਹਨਾਂ ਨੇ ਬਹੁਤ।
ਜੀ। ਇੱਕ ਵਾਰ ਤੁਹਾਨੂੰ ਛੱਤ ਦਿਖਾ ਦਿੰਦੇ ਹਾਂ ਕਿ ਡਾਟਾਂ ਨੇ ਜਿਹੜੀਆਂ ਪਾਈਆਂ ਹੋਈਆਂ ਨੇ, ਅੱਜ ਤੋਂ 20-30 ਸਾਲ ਪਹਿਲਾਂ ਡਾਟਾਂ ਦਾ ਰਿਵਾਜ ਸੀ। ਉੱਪਰ ਆ ਜਿਹੜਾ ਉਹ ਇੱਟ ਵਾਲੇ ਦੀ ਛੱਤ ਸੀ।
ਬੜੇ ਦੁੱਖ ਦੀ ਗੱਲ ਆ, ਮਿਹਨਤ ਕਰਕੇ ਗੁਜ਼ਾਰਾ ਕਰ ਰਹੇ ਆ।
ਜੀ।
ਇਹ ਬੀਬੀ ਆਪ ਕੰਮ ਕਰਦੀ ਹੈ ਕਿਸੇ ਕਿਸੇ ਦੇ ਘਰ, ਤਾਂ ਇਹਨਾਂ ਦਾ ਗੁਜ਼ਾਰਾ ਚੱਲਦਾ ਜੀ।
ਜੀ।
ਰਾਤ ਕੋਈ 2:30 ਵਜੇ ਦੇ ਕਰੀਬ ਇਹਨਾਂ ਦੇ ਅੱਗ ਲੱਗੀ ਸੀ।
ਤਾਂ ਇੱਕ ਗਰੀਬ ਪਰਿਵਾਰ ਦੇ ਉੱਤੇ ਰੱਬ ਮੁੜ ਤੋਂ ਕਹਿਰਵਾਨ ਹੋਇਆ ਏ। ਪਰਿਵਾਰ ਦੇ ਘਰ ਨੂੰ ਅੱਗ ਲੱਗੀ ਹੈ ਅਤੇ ਅੱਗ ਲੱਗਣ ਕਰਕੇ ਜਿੱਥੇ ਇਸ ਪਰਿਵਾਰ ਦਾ ਵੱਡਾ ਨੁਕਸਾਨ ਹੋਇਆ ਏ, ਉੱਥੇ ਹੀ ਇਸ ਪਰਿਵਾਰ ਦਾ ਰੁਜ਼ਗਾਰ ਆ ਜਿਹੜਾ ਉਹ ਵੀ ਇਸ ਅੱਗ ਦੇ ਵਿੱਚ ਫੁੱਕ ਗਿਆ ਏ। ਅਤੇ ਪਰਿਵਾਰ ਦੀ ਜੇ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਇੱਕ ਭੈਣ ਰਹਿੰਦੀ ਹੈ ਜਿਹੜੀ ਕਿ ਵਿਧਵਾ ਏ, ਉਸ ਦਾ 15 ਕੁ ਸਾਲ ਦਾ ਇੱਕ ਬੇਟਾ ਏ ਜਿਹੜਾ ਹੈਂਡੀਕੈਪ ਹੈ ਅਤੇ ਬਜ਼ੁਰਗ ਮਾਤਾ ਏ ਜਿਹੜੀ ਕਿ ਮੰਜੇ ਦੇ ਉੱਤੇ ਪਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕੁਝ ਮਹੀਨੇ ਪਹਿਲਾਂ ਬੈੱਡ ਨਵੇਂ ਲਏ ਸੀ, ਇਹ ਜਲ ਕੇ ਸੁਆਹ ਹੋ ਗਏ ਨੇ। ਭੈਣ ਕੱਪੜੇ ਸਿਉਂ ਕੇ ਆਪਣਾ ਪਰਿਵਾਰ ਚਲਾਉਂਦੀ ਸੀ, ਤਾਂ ਉਹ ਕੱਪੜੇ ਵਾਲੀ ਮਸ਼ੀਨ ਤੁਸੀਂ ਦੇਖ ਸਕਦੇ ਹੋ ਸੁਆਹ ਹੋ ਗਈ ਹੈ। ਆ ਸਾਹਮਣੇ ਰੀਲਾਂ ਨੇ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ ਕਿ ਸੂਈ ਧਾਗੇ ਵਾਲੀਆਂ ਰੀਲਾਂ ਨੇ ਜਿਹੜੀਆਂ ਇਹ ਵੀ ਇੱਥੇ ਪਈਆਂ ਨੇ। ਇਹਨਾਂ ਦੇ ਨਾਲ ਕੱਪੜੇ ਸਿਊਣੇ ਸੀ। ਜਿੱਥੇ ਘਰ ਦੇ ਆਪਣੇ ਸਾਰੇ ਕੱਪੜੇ ਮੱਚ ਗਏ ਨੇ, ਉੱਥੇ ਹੀ ਇਹ ਕਮਰਾ ਵੀ ਪੂਰੀ ਤਰ੍ਹਾਂ ਤਬਾਹ ਹੋ ਗਿਆ ਏ। ਜਿਹੜੇ ਲੋਕਾਂ ਨੇ ਕੱਪੜੇ ਸਿਉਣ ਲਈ ਦਿੱਤੇ ਸੀ ਉਹ ਕੱਪੜੇ ਨੇ ਜਿਹੜੇ ਉਹ ਵੀ ਜਲ ਕੇ ਰਾਖ ਹੋ ਗਏ ਨੇ। ਅਤੇ ਹਾਲਾਤ ਇਹ ਨੇ ਕਿ ਭੈਣ ਦੇ ਕੋਲ ਕੇਵਲ ਇੱਕ ਸੂਟ ਰਹਿ ਗਿਆ ਏ, ਬਾਕੀ ਸਾਰੇ ਕੱਪੜੇ ਨੇ ਜਿਹੜੇ ਉਹ ਇਸ ਕਮਰੇ ਦੇ ਵਿੱਚ ਸੀ ਜਿਹੜੇ ਜਲ ਕੇ ਸੁਆਹ ਹੋ ਗਏ ਨੇ। ਤਾਂ ਪਟਿਆਲਾ ਜ਼ਿਲ੍ਹਾ ਦੇ ਪਿੰਡ ਬਾਰਨ ਦੇ ਵਿੱਚ ਮੌਜੂਦ ਆ, ਭੈਣ ਸਾਡੇ ਨਾਲ ਨੇ, ਉਹਨਾਂ ਦੇ ਰਿਸ਼ਤੇਦਾਰ ਤੇ ਗੁਆਂਢੀ ਨੇ ਜਿਹੜੇ ਉਹ ਵੀ ਸਾਡੇ ਨਾਲ ਨੇ। ਗੱਲਬਾਤ ਆ ਸਾਰਿਆਂ ਨਾਲ ਕਰਦੇ ਹਾਂ। ਤਾਂ ਭੈਣ ਜੀ, ਕੀ ਨਾਮ ਹੈ ਤੁਹਾਡਾ?
ਅੰਜੂ ਸ਼ਰਮਾ ਜੀ।
ਤੇ ਕੀ ਘਟਨਾ ਵਾਪਰੀ, ਕਿਵੇਂ ਤੁਹਾਡੇ ਘਰ ਦੇ ਵਿੱਚ ਅੱਗ ਲੱਗੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਕੁਝ ਨਹੀਂ ਪਤਾ ਲੱਗਿਆ ਹੈਗਾ, ਜੋ ਵੀ ਹੋਇਆ ਗੁਆਂਢੀਆਂ ਨੇ ਦੱਸਿਆ ਜੀ 2:45 ਵਜੇ ਇਹ ਤੁਹਾਡੇ ਘਰ 'ਚ ਉੱਪਰ ਅੱਗ ਆ ਰਹੀ ਹੈ।
ਜੀ।
ਅਸੀਂ ਜਦ ਆ ਕੇ ਦੇਖਿਆ ਤਾਂ ਸਾਰਾ ਮੱਚ ਸੁੱਕਿਆ ਤੇ ਫਿਰ ਇਹਨਾਂ ਨੇ ਸਾਰਿਆਂ ਨੇ ਰਲ ਕੇ ਅੱਗ ਬੁਝਾਈ ਹੈ ਜੀ।
ਜੀ।
ਹਾਂਜੀ।
ਤਾਂ ਤੁਹਾਡਾ ਘਰ ਵੀ ਤੰਗ ਗਲੀਆਂ 'ਚ, ਇੱਥੇ ਤਾਂ ਫਾਇਰ ਬ੍ਰਿਗੇਡ ਵੀ ਨਹੀਂ ਆ ਸਕਦੀ।
ਨਾ ਜੀ, ਬਾਲਟੀਆਂ ਨਾਲ ਜੀ ਪੜੋਸੀਆਂ ਨੇ ਸਾਰੇ ਭਰ ਕੇ ਸੁੱਟਿਆ ਪਾਣੀ, ਫਟਾਫਟ ਪੈਪ ਲਗਾਏ, ਉਹ ਕਰੇ ਜੋ ਵੀ ਮਦਦ ਹੋ ਸਕੀ ਉਹਨਾਂ ਤੋਂ, ਉਹਨਾਂ ਨੇ ਸਾਨੂੰ ਬਚਾਉਣ ਦੀ ਕੋਸ਼ਿਸ਼ ਕਰੀ।
ਬਸ ਬਾਲਟੀਆਂ
ਤੇ ਕੀ ਕੁਝ ਆ ਜਿਹੜਾ ਉਹ ਤੁਹਾਡਾ ਇੱਥੇ ਨੁਕਸਾਨ ਹੋਇਆ ਹੈ, ਕੀ ਕੁਝ ਜਲ ਕੇ ਸੁਆਹ ਹੋ ਗਿਆ ਹੈ?
ਬੈੱਡ ਤੀਗੇ, ਕੱਪੜੇ ਸਰਦੀਆਂ ਦੇ, ਕੋਟੀਆਂ, ਸਵਾਟਰ, ਸਾਰੇ ਬੱਚੇ ਦੇ ਕੱਪੜੇ, ਡਰੈਸਾਂ, ਰਜਾਈਆਂ, ਜੋ ਵੀ ਪਾਣੇ ਵਾਲਾ ਕੱਪੜਾ ਸੀਗਾ ਸਾਰਾ ਸੁਆਹ ਹੋ ਗਿਆ ਜੀ ਫੁੱਕ ਕੇ।
ਤੇ ਜਿਹੜੇ ਲੋਕਾਂ ਦੇ ਕੱਪੜੇ ਆਉਂਦੇ ਸੀ
ਉਹ ਵੀ ਸਾਰੇ ਵਿੱਚੇ ਹੋ ਗਏ ਜੀ, ਜੋ ਵੀ ਕਿਸੇ ਦੀ ਆਏ ਹੋਏ ਸੀਗੇ।
ਜੀ।
ਹਾਂਜੀ।
ਤੇ ਤੁਹਾਡੇ ਪਤੀ ਵੀ ਨਹੀਂ ਹੈਗੇ, ਤੇ ਫਿਰ ਪਰਿਵਾਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ?
ਬਸ ਜੀ ਜੋ ਮਦਦ ਪਿੰਡ ਦੇ ਕਰ ਦੇਣ ਜਾਂ ਰਿਸ਼ਤੇਦਾਰ ਭੈਣ ਭਾਈ ਕਰਦੇ ਨੇ ਜੀ, ਉਹਨਾਂ ਨਾਲ ਗੁਜ਼ਾਰਾ ਕਰਦੇ ਹਾਂ ਅਸੀਂ।
ਜਾਂ ਕੱਪੜੇ ਸਿਉਂ ਕੇ ਕਰਦੇ ਸੀ?
ਹਾਂਜੀ, ਇਹ ਵਿਧਵਾ ਪੈਨਸ਼ਨ ਹੈ ਬੇਟੇ ਦੀ ਹੈ। ਮਾਤਾ ਜੀ
ਬੇਟਾ ਵੀ ਤੁਹਾਡਾ ਹੈਂਡੀਕੈਪ ਹੈ, ਬੇਟੇ ਨਾਲ ਕੀ ਹੋ ਗਿਆ ਸੀ?
ਬੇਟੇ ਨਾਲ ਜੀ ਬਚਪਨ ਤੋਂ ਹੀ ਸੀਗਾ ਇਹ, ਜਨਮ ਤੋਂ ਹੀ।
ਜੀ।
ਹਾਂਜੀ।
ਤੇ ਫਿਰ ਬੱਚੇ ਦਾ ਇਲਾਜ ਵੀ ਕਰਵਾਉਣ ਚ ਕਾਫੀ ਪੈਸੇ ਲੱਗੇ ਹੋਣੇ?
ਹਾਂਜੀ, ਕਾਫੀ ਇਲਾਜ ਕਰਾਇਆ ਸੀਗਾ ਇਹਦੇ ਪਾਪਾ ਦੇ ਹੁੰਦੇ, ਸਾਡੇ ਕੋਲ ਜਦੇ ਪੈਸੇ ਦੀ ਉਹ ਹੋ ਗਈ ਸੀਗੀ।
ਜੀ।
ਬਹੁਤ ਕੋਸ਼ਿਸ਼ ਕੀਤੀ ਅਸੀਂ ਠੀਕ ਹੋ ਜੇ, ਪਰ ਉਹ ਜਿੰਨਾ ਕੁ ਹੋ ਸਕਿਆ ਹੋ ਗਿਆ ਬਸ।
ਜੀ। ਜੀ।
ਉਸ ਤੋਂ ਬਾਅਦ ਉਹਦੇ ਪਾਪਾ ਉਹ ਹੋ ਗਏ।
ਜੀ। ਤਾਂ ਤੁਹਾਡੇ ਹਸਬੰਡ ਨੂੰ ਕੀ ਹੋ ਗਿਆ ਸੀ?
ਸ਼ੂਗਰ ਸੀ ਜੀ, ਬਲੱਡ ਸ਼ੂਗਰ।
ਤੇ ਕਿੰਨੇ ਸਾਲ ਪਹਿਲਾਂ ਦੇਹਾਂਤ ਹੋਇਆ?
ਉਹਨਾਂ ਦਾ ਹੀ 2 ਸਾਲ ਹੋ ਗਏ ਜੀ।
ਜੀ।
ਹਾਂਜੀ, ਤੀਸਰਾ ਸਾਲ ਲੱਗਿਆ ਹੋਇਆ ਉਹਨਾਂ ਨੂੰ।
ਤੇ ਫਿਰ ਇੱਕ ਪਾਸੇ ਤਾਂ ਤੁਹਾਡੇ ਤੇ ਪਹਿਲਾਂ ਹੀ ਰੱਬ ਦਾ ਕਹਿਰ ਸੀ, ਉੱਤੋਂ ਇਹ ਘਟਨਾ ਹੈ ਜਿਹੜੀ ਇਹ ਬਹੁਤ ਮੰਦਭਾਗੀ ਹੈ, ਵੱਡਾ ਨੁਕਸਾਨ ਆ ਜਿਹੜਾ ਉਹ ਹੋ ਗਿਆ ਹੈ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਮੇਰਾ ਜੀ ਛੱਤ ਬਦਲੀ ਜਾਵੇ, ਇਹ ਅਸੀਂ ਰਹਿ ਸਕੀਏ ਜੀ।
ਜੀ।
ਮਦਦ ਕਰੋ ਜੀ ਮੇਰੀ, ਜਿੰਨੀ ਵੀ ਹੋ ਸਕਦੀ ਹੈ।
ਜੀ। ਤਾਂ ਤੁਸੀਂ ਦੇਖ ਸਕਦੇ ਹੋ ਗੁਆਂਢੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਲੱਗਦੇ ਹੋ ਤੁਸੀਂ ਇਹਨਾਂ ਦੇ?
ਇਹਨਾਂ ਦੀ ਜਠਾਣੀ ਲੱਗਦੀ ਹੈ।
ਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜੀ, ਇੱਕ ਗਰੀਬ ਪਰਿਵਾਰ ਆ, ਐਡਾ ਰੱਬ ਕਹਿਰਵਾਨ ਹੈ, ਉੱਤੋਂ ਇਹ ਵੱਡਾ ਨੁਕਸਾਨ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਇਹਨਾਂ ਦਾ ਤਾਂ।
ਜੀ।
ਛੱਤ ਸਾਰੀ ਪੂਰੀ ਗਿਰ ਗਈ ਜੀ, ਸਾਰਾ ਸਮਾਨ ਜਲ ਗਿਆ ਜੀ।
ਜੀ।
ਵੀ ਹੈਲਪ ਇਹਨਾਂ ਕੀ ਤਾਂ ਹੈਲਪ ਕਰੋ ਜੀ ਪੂਰੀ ਪੱਕਾ ਜੀ। ਹਾਂ ਹਾਂ, ਹੈਲਪ ਕਰੋ ਜੀ।
ਜੀ। ਤਾਂ ਕੱਪੜੇ ਸਿਉਂ ਕੇ ਗੁਜ਼ਾਰਾ ਕਰਦੇ ਸੀ। ਅੱਜ ਦੇ ਟਾਈਮ 'ਚ ਆਪਾਂ ਦੇਖੀਏ ਪਰਿਵਾਰ ਚਲਾਉਣੇ ਬੜੇ ਔਖੇ ਨੇ, ਲੋਕ ਲੱਖ ਲੱਖ ਰੁਪਈਆ ਕਮਾਉਂਦੇ ਨੇ, ਫਿਰ ਵੀ ਕਹਿੰਦੇ ਨੇ ਸਾਡਾ ਕੁਝ ਬਣਦਾ ਨਹੀਂ।
ਜੀ 10-12 ਸਾਲ ਹੋ ਗਏ ਜੀ ਮੰਜੇ ਤੇ ਬੈਠੇ ਨੂੰ ਜੀ। ਹਾਂਜੀ, ਉਹਨਾਂ ਦੇ ਵੀ ਪਹਿਲਾਂ ਜੀ ਸਹੁਰਾ ਵੀ ਇਸਤਰੀ ਪੂਰੇ ਹੋਏ ਬਿਮਾਰ ਤੇ ਜੀ, ਉਹ ਵੀ ਮੰਜੇ ਤੇ ਹੀ ਤੇ ਜੀ।
ਜੀ।
ਅੱਛਾ, ਉਹ ਵੀ 2 ਸਾਲ ਪਏ ਰਹੇ ਜੀ, ਘਰ ਵਾਲੇ ਵੀ ਇਸਕੇ।
ਜੀ।
ਜਦ ਹੋਇਆ ਜੀ ਅਟੈਕ ਇੱਕ ਲੱਗ ਤੇ ਹੋ ਗਿਆ ਬਲੱਡ ਸ਼ੂਗਰ ਦਾ ਜੀ।
ਜੀ।
ਹਾਂਜੀ।
ਤਾਂ ਹੋਰ ਵੀ ਇੱਥੇ ਲੋਕ ਮੌਜੂਦ ਨੇ, ਬੱਚਾ ਵੀ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਕੀ ਨਾਮ ਆ ਤੇਰਾ?
ਵਰਦਾਨ ਸ਼ਰਮਾ।
ਤਾਂ ਕੀ ਮੰਗ ਕਰਦਾ?
ਘੱਟ ਹੈ ਗਈ।
ਤਾਂ ਤੁਸੀਂ ਦੇਖੋ ਕਿ ਬੱਚਾ ਹੈ, ਹਲੇ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਹੈ ਕਿ ਇਸ ਚੀਜ਼ ਦੇ ਨਤੀਜੇ ਕੀ ਨੇ। ਜਿਵੇਂ ਜਿਵੇਂ ਉਮਰ ਵੱਧਦੀ ਜਾਵੇਗੀ, ਉਵੇਂ ਉਵੇਂ ਸਮੱਸਿਆਵਾਂ ਨੇ ਜਿਹੜੀਆਂ ਉਹ ਪਤਾ ਲੱਗਣਗੀਆਂ। ਇੱਕ ਪਾਸੇ ਗਰੀਬੀ ਹੈ, ਸਿਰ ਦੇ ਉੱਤੇ ਪਿਓ ਦਾ ਹੱਥ ਨਹੀਂ ਹੈ, ਉੱਤੋਂ ਹੈਂਡੀਕੈਪ ਇਹ ਬੱਚਾ ਹੈ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਰਿਵਾਰ ਦੇ ਕੀ ਹਾਲਾਤ ਹੋਣਗੇ। ਤਾਂ ਹੋਰ ਪਰਿਵਾਰਕ ਮੈਂਬਰ ਤੇ ਰਿਸ਼ਤੇਦਾਰ ਨੇ ਜਿਹੜੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁਖਵਿੰਦਰ ਕੁਮਾਰ।
ਤੁਸੀਂ ਕੀ ਲੱਗਦੇ ਹੋ ਪਰਿਵਾਰ ਦੇ?
ਮੇਰੀ ਭੈਣ
ਜੀ। ਤਾਂ ਇਹ ਘਟਨਾ ਵਾਪਰੀ ਹੈ, ਕਿਵੇਂ ਦੇਖਦੇ ਹੋ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇੱਕ ਪਾਸੇ ਜੇ ਦੇਖਿਆ ਜਾਵੇ ਤੁਹਾਡੇ ਇਹਨਾਂ ਦੇ ਹਸਬੈਂਡ ਨੇ ਜਿਹੜੇ ਉਹ ਵੀ ਸਿਰ ਤੇ ਨਹੀਂ ਹੈਗੇ, ਇੱਕ ਘਰ ਦੇ ਵਿੱਚ ਗਰੀਬੀ ਹੈ, ਲੜਕਾ ਵਿਚਾਰਾ ਹੈਂਡੀਕੈਪ ਆ, ਦਾਦੀ ਮਾਤਾ ਹੈ ਜਿਹੜੀ ਲੜਕੇ ਦੀ ਉਹ ਬੈੱਡ ਤੇ ਪਈ ਹੈ। ਤਾਂ ਅਜਿਹੇ ਵਿੱਚ ਇਸ ਘਟਨਾ ਕਰਕੇ ਪਰਿਵਾਰ ਦਾ ਜਿਹੜਾ ਇੱਕੋ ਇੱਕ ਕਮਾਉਣ ਦਾ ਸਾਧਨ ਸੀ ਉਹ ਵੀ ਜਲ ਕੇ ਸੁਆਹ ਹੋ ਗਿਆ।
ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਮਦਦ ਕਰੀ ਜਾਵੇ, ਮੇਰੀ ਭੈਣ ਜਿੰਨੀ ਹੋ ਸਕਦੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਵੀਰ ਨੇ ਜਿਹੜੇ ਉਹ ਭਾਵੁਕ ਹੋ ਗਏ ਨੇ ਤੇ ਕੁਝ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕੀ ਕੁਝ ਕਹਿਣਾ ਹੈ। ਤਾਂ ਬਾਈ ਜੀ, ਤੁਸੀਂ ਗੁਆਂਢੀ ਹੋ?
ਨਹੀਂ ਸਰ, ਰਿਸ਼ਤੇਦਾਰੀ ਚ ਸਿਸਟਰ ਹੀ ਸਾਡੇ।
ਤਾਂ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ ਜਾਂ ਸਮਾਜ ਸੇਵੀਆਂ ਕੋਲੋਂ?
ਪ੍ਰਸ਼ਾਸਨ ਇਹੀ ਹੈ ਸਰ, ਜਿਹੜਾ ਇਨਕਮ ਦਾ ਸੋਰਸ ਸੀਗਾ ਉਹ ਸਾਰਾ ਤੁਹਾਡੇ ਸਾਹਮਣੇ ਹੀ ਜਲ ਕੇ ਸੁਆਹ ਹੋਇਆ ਹੈਗਾ ਕਿ ਕੋਈ ਪ੍ਰਸ਼ਾਸਨ ਜੋ ਬਣਦੀ ਮਦਦ ਆ ਉਹ ਕਰੇ ਮਤਲਬ ਤਾਂ ਜੋ ਕਮਾਈ ਦਾ ਅੱਗੇ ਸਾਧਨ ਚੱਲ ਸਕੇ ਜੀ, ਘਰ ਦਾ ਗੁਜ਼ਾਰਾ ਸਿਰਫ ਉਹੀ ਚੀਜ਼ ਤੇ ਸਿਰ ਤੇ ਸੀਗਾ ਇਹਨਾਂ ਦਾ।
ਜੀ, ਜੀ। ਤਾਂ ਇੱਕ ਪਾਸੇ ਲੋਕ ਲੱਖਾਂ ਰੁਪਏ ਕਮਾ ਕੇ ਵੀ ਕਹਿੰਦੇ ਨੇ ਯਾਰ ਵੀ ਸਾਡਾ ਗੁਜ਼ਾਰਾ ਨਹੀਂ ਚੱਲਦਾ, ਇੱਕ ਪਾਸੇ ਅਜਿਹੇ ਪਰਿਵਾਰ ਨੇ ਜਿਹੜੇ ਕੱਪੜੇ ਸਿਉਂ ਕੇ ਜਾਂ ਜਿਹੜੀ ਸਰਕਾਰ ਪੈਨਸ਼ਨ ਦਿੰਦੀ ਆ, ਵਿਧਵਾ ਪੈਨਸ਼ਨ, ਅੰਗਹੀਣਾਂ ਨੂੰ ਪੈਨਸ਼ਨ ਮਿਲਦੀ ਆ ਜਾਂ ਫਿਰ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਆ, ਉਹ ਪੈਨਸ਼ਨ 15-1500 ਰੁਪਏ ਦੇ ਸਿਰ ਤੇ ਟਾਈਮ ਕੱਢਣਾ ਕਿੰਨਾ ਕੁ ਔਖਾ ਮੰਨਦੇ ਹੋ ਅੱਜ ਕੱਲ੍ਹ ਦੇ ਸਮੇਂ 'ਚ?
ਔਖਾ ਤਾਂ ਬਹੁਤ ਹੈ, ਇੱਕ ਸਬਰ ਨਾਮ ਦੀ ਚੀਜ਼ ਹੁੰਦੀ ਆ, ਉਹ ਸਾਡੀ ਭੈਣ 'ਚ ਕੁੜੀ 'ਚ ਸਬਰ ਹੈ ਬਹੁਤ ਮਤਲਬ ਬੱਚਾ ਛੋਟਾ ਸੀਗਾ, ਉਸ ਤੋਂ ਆਪਣਾ ਹਸਬੈਂਡ ਦੀ ਵੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਵੀ ਉਹਨੇ ਹਿੰਮਤ ਨਹੀਂ ਹਾਰੀ, ਘਰ ਦਾ ਗੁਜ਼ਾਰਾ ਫਿਰ ਵੀ ਚਲਾ ਰਹੀ ਸੀ ਇੰਨਾ ਘੱਟ ਖਰਚੇ ਦੇ ਵਿੱਚ ਵੀ।
ਜੀ।
ਇਹ ਸਿਰਫ ਇੱਕ ਇਹੀ ਹੈ ਕਿ ਇੱਕ ਸਬਰ ਹੀ ਕਹਿ ਸਕਦੇ ਹਾਂਗੇ। ਔਖਾ ਤਾਂ ਹੈ ਹੀ ਹੈਗਾ, ਤੁਹਾਨੂੰ ਵੀ ਪਤਾ ਹੈਗਾ, ਇੰਨੇ ਕੁ ਉਸ 'ਚ ਗੁਜ਼ਾਰਾ ਨਹੀਂ ਹੁੰਦਾ ਹੈਗਾ।
ਜੀ। ਤਾਂ ਇਸ ਪਰਿਵਾਰ ਦੇ ਬਜ਼ੁਰਗ ਮਾਤਾ ਜੀ ਨੇ ਜਿਹੜੇ ਉਹ ਵੀ ਪਿਛਲੇ 10-12 ਸਾਲ ਤੋਂ ਮੰਜੇ ਤੇ ਪਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਾਂਤੀ ਦੇਵੀ ਇਹਨਾਂ ਦਾ ਨਾਮ ਹੈ। ਤਾਂ ਮਾਤਾ ਜੀ, ਤੁਹਾਨੂੰ ਪਤਾ ਲੱਗਿਆ ਹੀ ਤੁਹਾਡੇ ਘਰ 'ਚ ਅੱਗ ਲੱਗ ਗਈ ਉੱਪਰ?
ਬਸ ਜਦ ਰੌਲਾ ਜਿਹਾ ਪਿਆ ਕੋਠੇ ਪਰ ਫੇਰ ਰੌਲਾ ਜਿਹਾ ਪਿਆ, ਫਿਰ ਮੈਂ ਰੌਲਾ ਪਾਇਆ ਵੀ ਮੇਰੇ ਬੱਚਿਆਂ ਨੂੰ ਬਚਾ ਲਓ, ਮੇਰੇ ਬੱਚਿਆਂ ਨੂੰ ਬਚਾ ਲਓ।
ਜੀ,
ਮੈਂ ਤਾਂ ਰੌਲਾ ਪਾ, ਫਿਰ ਸਭ ਆ ਕੇ ਪਾਣੀ ਪੂਣੀ ਪਾ ਕੇ ਅੱਗ ਬੁਝਾਈ ਇਹਨਾਂ ਨੇ ਬਹੁਤ, ਪਰ ਨੁਕਸਾਨ ਬਹੁਤ ਹੋ ਗਿਆ। ਫੇਰ ਜੇ ਤੁਹਾਨੂੰ ਪਤਾ ਹੀ ਹੈ, ਕਮਾਉਣ ਵਾਲਾ ਵੀ ਨਹੀਂ ਹੈਗਾ ਘਰ 'ਚ ਕੋਈ।
ਜੀ।
ਮੈਂ ਵੀ ਮੰਜੇ ਪਰ ਪਈ ਹਾਂ।
ਤਾਂ ਤੁਹਾਨੂੰ ਕੀ ਹੋ ਗਿਆ ਸੀ ਤੇ ਕਿੰਨੇ ਸਾਲ ਤੋਂ ਤੁਸੀਂ ਇਦਾਂ ਪਏ ਹੋ?
ਮੈਂ ਗਿਰ ਗਈ ਤੀ ਬੀਹੀ 'ਚ ਜੀ।
ਜੀ।
ਹਾਂ, ਬੀਜ ਗਿਰ ਕੇ ਹੱਡੀ ਟੁੱਟ ਗਈ ਤੀ।
ਜੀ।
ਮੈਂ ਇਲਾਜ ਲੂਜ ਵੀ ਕਰਾਇਆ, ਬਸ ਤੁਰੇ ਨਹੀਂ ਗਿਆ ਮੇਰੇ ਤੇ, ਨਾ ਉੱਠਿਆ ਜਾਏ, ਨਾ ਤੁਰਿਆ ਜਾਏ, ਨਾ ਡਿੰਗ ਪੱਟੀ ਜਾਏ।
ਜੀ।
ਤਾਂ ਇੱਕ ਰੱਬ ਪਹਿਲਾਂ ਹੀ ਕਹਿਰਵਾਨ ਸੀ, ਤੁਹਾਡਾ ਪੁੱਤ ਤੁਹਾਡੇ ਕੋਲੋਂ ਖੋਹ ਲਿਆ, ਪੋਤਾ ਵੀ ਤੁਹਾਡਾ ਹੈਂਡੀਕੈਪ ਹੈ, ਤੁਸੀਂ ਵੀ ਬਿਮਾਰੀ ਦੇ ਨਾਲ ਲੜ ਰਹੇ ਹੋ। ਅਜਿਹੇ ਵਿੱਚ ਕੱਪੜੇ ਸਿਉਂ ਕੇ ਪਰਿਵਾਰ ਚੱਲਦਾ ਸੀ ਤਾਂ ਸਾਰਾ ਕੁਝ ਤਬਾਹ ਹੋ ਗਿਆ। ਕੀ ਮੰਗ ਕਰਦੇ ਹੋ?
ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਸਾਰਾ ਕਰਨਾ ਚਾਹੀਦਾ, ਉੱਪਰ ਲੈਂਟਰ ਲੂੰਟਰ ਪਾਉਣਾ ਚਾਹੀਦਾ ਸਾਰੀ ਚੀਜ਼। ਹੁਣ ਕਮਾਉਣ ਵਾਲਾ ਵੀ ਕੌਣ, ਕਿੱਥੋਂ ਕਰਾਂਗੇ ਅਸੀਂ ਜੀ?
ਜੀ।
ਹਾਂਜੀ।
ਤਾਂ ਮਾਤਾ ਜੀ ਨਾਲ ਗੱਲਬਾਤ ਕੀਤੀ ਹੈ। ਇੱਕ ਵਾਰ ਤੁਹਾਨੂੰ ਛੱਤ ਦਿਖਾ ਦਿੰਦੇ ਹਾਂ ਕਿ ਡਾਟਾਂ ਨੇ ਜਿਹੜੀਆਂ ਪਾਈਆਂ ਹੋਈਆਂ ਨੇ। ਅੱਜ ਤੋਂ 20-30 ਸਾਲ ਪਹਿਲਾਂ ਡਾਟਾਂ ਦਾ ਰਿਵਾਜ ਸੀ। ਉੱਪਰ ਆ ਜਿਹੜਾ ਉਹ ਇੱਟ ਵਾਲੇ ਦੀ ਛੱਤ ਸੀ, ਛੱਤ ਦੇ ਉੱਤੇ ਫਰਸ਼ ਲਾਇਆ ਹੋਇਆ ਸੀ। ਦੂਜੇ ਪਾਸੇ ਇੱਧਰ ਵੀ ਛੱਤ ਆ ਜਿਹੜੀ ਉਹ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਛੱਤ ਉੱਪਰ ਇੱਟ ਵਾਲੇ ਵਾਲੀ ਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਛੋਟਾ ਜਿਹਾ ਘਰ ਆ ਬਿਲਕੁਲ, ਦੋ ਕਮਰੇ ਨੇ, ਇੱਕ ਛੋਟਾ ਜਿਹਾ ਹਾਲ ਆ, ਇੱਕ ਛੋਟੀ ਜਿਹੀ ਰਸੋਈ ਹੈ ਅਤੇ ਗਰੀਬ ਪਰਿਵਾਰ ਸੀ ਅਤੇ ਪਰਿਵਾਰ ਦੇ ਨਾਲ ਇਹ ਭਾਣਾ ਵਾਪਰਿਆ ਹੈ। ਤਾਂ ਪਿੰਡ ਦੇ ਸਰਪੰਚ ਨੇ ਜਿਹੜੇ ਉਹ ਮੇਰੇ ਨਾਲ ਜੁੜ ਚੁੱਕੇ ਨੇ। ਤਾਂ ਸਰਪੰਚ ਸਾਹਿਬ, ਇੱਕ ਲੋੜਵੰਦ ਪਰਿਵਾਰ ਤੁਹਾਡੇ ਪਿੰਡ ਦਾ ਜਿਸ ਦੇ ਨਾਲ ਇਹ ਭਾਣਾ ਵਾਪਰਿਆ ਹੈ, ਵੱਡਾ ਨੁਕਸਾਨ ਹੋਇਆ ਹੈ, ਕਮਾਈ ਦਾ ਸਾਧਨ ਨਹੀਂ ਹੈ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਬੜੀ ਦੁਖਦਾਈ ਖਬਰ ਆ ਸਰ, ਬੜੀ ਦੁੱਖ ਦੀ ਗੱਲ ਆ ਦੋ ਵਿਧਵਾਵਾਂ ਇਸ ਪਰਿਵਾਰ 'ਚ ਨੇ, ਬੱਚਾ ਇਹਨਾਂ ਦਾ ਹੈਂਡੀਕੈਪ ਆ ਸਰ।
ਜੀ। ਜੀ।
ਬੜੇ ਦੁੱਖ ਦੀ ਗੱਲ ਆ, ਮਿਹਨਤ ਕਰਕੇ ਗੁਜ਼ਾਰਾ ਕਰ ਰਹੇ ਆ ਇਹ ਬੀਬੀ ਆਪ ਕੰਮ ਕਰਦੀ ਹੈ ਕਿਸੇ ਕਿਸੇ ਦੇ ਘਰ, ਤਾਂ ਇਹਨਾਂ ਦਾ ਗੁਜ਼ਾਰਾ ਚੱਲਦਾ ਜੀ।
ਜੀ। ਜੀ।
ਰਾਤ ਕੋਈ 2:30 ਵਜੇ ਦੇ ਕਰੀਬ ਇਹਨਾਂ ਦੇ ਅੱਗ ਲੱਗੀ ਸੀ, ਸਾਨੂੰ ਸਵੇਰੇ ਪਤਾ ਲੱਗਿਆ। ਸੋ ਇਸ ਪਰਿਵਾਰ ਨਾਲ ਅਸੀਂ ਵੀ ਕਾਫੀ ਲਗਾਵ ਰੱਖਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜਿੰਨੀ ਅਸੀਂ ਸਾਡੇ ਤੋਂ ਮਦਦ ਹੋਊਗੀ ਅਸੀਂ ਵੀ ਕਰਾਂਗੇ। ਕੁਝ ਸਮਾਜ ਸੇਵੀ ਸੰਸਥਾਵਾਂ ਤੇ ਕੁਝ ਸਰਕਾਰ ਤੋਂ ਅਸੀਂ ਬਹੁਤ ਆਸ ਰੱਖਦੇ ਹਾਂ, ਉਮੀਦ ਰੱਖਦੇ ਹਾਂ ਵੀ ਉਹ ਇਹਨਾਂ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਬਣਦਾ ਮੁਆਵਜ਼ਾ ਦੇਣ ਜੀ।
ਜੀ। ਇੱਕ ਪਾਸੇ ਦੇਖਿਆ ਜਾਵੇ ਬੱਚੇ ਤੋਂ ਬੜੀਆਂ ਉਮੀਦਾਂ ਹੁੰਦੀਆਂ ਨੇ ਕਿ ਚਲੋ ਰੱਬ ਨੇ ਜੋ ਕਹਿਰ ਕਰਨਾ ਸੀ ਉਹ ਤਾਂ ਕਰਤਾ, ਵੀ ਸਾਡਾ ਪੁੱਤ ਜਵਾਨ ਹੋ ਜਾਵੇ, ਕਮਾਉਣ ਲੱਗ ਜਾਵੇ, ਅਸੀਂ ਫੇਰ ਪੈਰੀਂ ਸਿਰੀ ਹੋ ਜਾਈਏ। ਲੇਕਿਨ ਤੁਸੀਂ ਦੇਖੋ ਨੌਜਵਾਨ ਜਿਹੜਾ ਬੱਚਾ ਏ, 15 ਸਾਲ ਦੀ ਉਮਰ ਆ, ਉਸ ਦੀਆਂ ਵੀ ਦੋਨੇ ਲੱਤਾਂ 'ਚ ਨੁਕਸ ਆ, ਪਰਿਵਾਰ ਨੇ ਬੜਾ ਇਲਾਜ ਕਰਾਇਆ ਏ, ਅਜਿਹੇ ਵਿੱਚ ਮੁਸ਼ਕਿਲ ਦੁੱਗਣੀ ਹੋ ਜਾਂਦੀ ਹੈ।
ਸਰ ਬੜੇ ਦੁੱਖ ਦੀ ਗੱਲ ਆ, ਪਹਿਲਾਂ ਹੀ ਪਰਿਵਾਰ ਗਰੀਬੀ ਨਾਲ ਜੂਝ ਰਿਹਾ ਜੀ।
ਜੀ।
ਇਹਨਾਂ ਦੀ ਮਾਤਾ ਬਜ਼ੁਰਗ ਆ, ਉਹ ਕਾਫੀ ਲੰਬੇ ਸਮੇਂ ਤੋਂ ਮੰਜੇ 'ਤੇ ਬਿਮਾਰ ਪਈ ਆ ਜੀ। ਆਮਦਨ ਦਾ ਕੋਈ ਸੋਰਸ ਨਹੀਂ, ਬੱਚਾ ਇਹਨਾਂ ਦਾ ਵਿਕਲਾਂਗ ਆ ਜੀ।
ਜੀ।
ਅਸੀਂ ਬੜੀਆਂ ਉਮੀਦਾਂ ਰੱਖਦੇ ਹਾਂ ਸਰਕਾਰ ਤੋਂ ਜੀ ਵੀ ਜਿੰਨਾ ਵੀ ਹੋ ਸਕਦਾ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਜੀ।
ਸੋ ਬੜੇ ਦੁੱਖ ਦੀ ਗੱਲ ਆ ਜੀ, ਇਹ ਰਾਤ ਨੂੰ ਨਾ ਕੋਈ ਅੱਗ ਬੁਝਾਉਣ ਦਾ ਸੋਰਸ ਸੀਗਾ, ਜਿੰਨਾ ਕੁ ਵੀ ਹੋ ਸਕਿਆ ਆਲਾ ਦੁਆਲਾ ਇੱਥੇ ਇਹਨਾਂ ਨੇ ਲੋਕਾਂ ਨੇ ਇਹਨਾਂ ਦੀ ਮਦਦ ਕਰਕੇ ਅੱਗ ਬੁਝਾਈ ਆ, ਪਰ ਸਾਰਾ ਕੁਝ ਹੀ ਸੜ ਗਿਆ ਜੀ।
ਸਾਹਮਣੇ ਇੱਧਰ ਦੇਖੀਏ, ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਇੱਕ ਵਾਰ ਦਿਖਾ ਦੇਣ ਕਿ ਤੰਗ ਗਲੀ ਆ ਜਿਹੜੀ ਜਿੱਥੇ ਬਿਲਕੁਲ ਘਰ ਹੈ। ਤੁਸੀਂ ਦੇਖੋ ਸਕੂਟਰ ਮੋਟਰਸਾਈਕਲ ਨੇ ਜਿਹੜੇ ਉਹ ਵੀ ਬੜੀ ਮੁਸ਼ਕਿਲ ਦੇ ਨਾਲ ਇੱਥੇ ਆਉਂਦੇ ਨੇ। ਦੂਜੇ ਪਾਸੇ ਪਰਿਵਾਰ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦੱਸੇ ਨੇ। ਤਾਂ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, ਗੱਲਬਾਤ ਇਹਨਾਂ ਨੇ ਵੀ ਕੀਤੀ ਹੈ। ਦੂਜੇ ਪਾਸੇ ਜੇ ਆਪਾਂ ਦੇਖੀਏ ਤਾਂ ਪਿੰਡ ਦੇ ਪੱਧਰ ਤੇ ਵੀ ਕੀ ਉਪਰਾਲੇ ਨੇ ਜਿਹੜੇ ਇਸ ਪਰਿਵਾਰ ਦੀ ਮਦਦ ਲਈ ਕੀਤੇ ਜਾਣਗੇ?
ਪਿੰਡ ਵੱਲੋਂ ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਜੀ ਇਹਨਾਂ ਨੂੰ, ਚਾਹੇ ਸਾਨੂੰ ਆਪਣੇ ਕੋਲੋਂ ਜੇਬ 'ਚੋਂ ਪੈਸੇ ਪਾ ਕੇ ਇਹਨਾਂ ਦੀ ਮਦਦ ਕਰਨੀ ਪਵੇ, ਜਿੰਨੀ ਸੰਭਵ ਮਦਦ ਹੋ ਸਕੂਗੀ ਅਸੀਂ ਪਿੰਡ ਵੱਲੋਂ ਇਹਨਾਂ ਦੀ ਪੂਰੀ ਕਰਾਂਗੇ ਜੀ।
ਜੀ ਜੀ ਜੀ। ਚਲੋ ਇੱਕ ਗੱਲ ਦੀ ਇੱਥੇ ਇਹ ਵੀ ਰਹੀ ਹੈ ਕਿ ਪਰਿਵਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਨਹੀਂ ਕਈ ਵਾਰ ਹੋਰ ਵੱਡੇ ਭਾਣੇ ਨੇ ਜਿਹੜੇ ਉਹ ਵੀ ਵਾਪਰ ਜਾਂਦੇ ਨੇ।
ਜੀ, ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੇ, ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਿਹਾ ਜੀ।
ਜੀ।
ਜਿਵੇਂ ਦੋ ਹੈਂਡੀਕੈਪ ਘਰ ਹੀ ਪਏ ਆ ਜੀ, ਇਕੱਲੀ ਬੀਬੀ ਆ ਵਿਚਾਰੀ ਕੀ ਕਰਨ ਯੋਗ ਸੀ, ਆਲੇ ਦੁਆਲੇ ਰੌਲਾ ਰੂਲਾ ਪਾ ਕੇ ਆਸ ਗੁਆਂਢ ਨੇ ਅੱਗ 'ਤੇ ਕਾਬੂ ਪਾਇਆ ਜੀ, ਬੁਝਾਈ ਗਈ ਹੈ।
ਜੀ। ਤਾਂ ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰਿਵਾਰ ਦੇ ਹਾਲਾਤ ਤੁਹਾਨੂੰ ਦੱਸੇ ਨੇ, ਤਾਂ ਪਰਿਵਾਰ ਦੇ ਨੰਬਰ ਨੇ ਜਿਹੜੇ ਉਹ ਵੀ ਸਕਰੀਨ ਤੇ ਦਿੱਤੇ ਹੋਏ ਨੇ। ਅਗਰ ਤੁਸੀਂ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਪਰਿਵਾਰ ਨੂੰ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਅਤੇ ਇਹਨਾਂ ਦਾ ਨਾਮ, ਪਤਾ ਜਾਂ ਫਿਰ ਅਕਾਊਂਟ ਨੰਬਰ ਲੈ ਕੇ ਤੁਸੀਂ ਇਸ ਪਰਿਵਾਰ ਦੀ ਮਦਦ ਆ ਜਿਹੜੀ ਉਹ ਕਰ ਸਕਦੇ ਹੋ। ਦੋ ਵਿਧਵਾਵਾਂ ਇਸ ਪਰਿਵਾਰ ਵਿੱਚ ਨੇ, ਇੱਕ 15 ਕੁ ਸਾਲ ਦਾ ਬੱਚਾ ਹੈ ਜਿਹੜਾ ਹੈਂਡੀਕੈਪ ਹੈ ਅਤੇ ਪਰਿਵਾਰ ਇਸ ਵਕਤ ਗਰੀਬੀ ਦੇ ਨਾਲ ਜੂਝ ਰਿਹਾ ਹੈ। ਘਰ ਦੀ ਛੱਤ ਆ ਜਿਹੜੀ ਉਹ ਵੀ ਇੱਟ ਵਾਲੇ ਵਾਲੀ ਆ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਪਟਿਆਲਾ ਤੋਂ।